ਗੱਡੀ ਆਪਾਂ ਪਾਰਕਿੰਗ 'ਚ ਲਾਤੀ ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਪਹਿਲਾਂ ਕਰਵਾਵਾਂਗੇ ਦੇਗ। ਰਸਤੇ ਦੇ ਵਿੱਚ ਬਹੁਤ ਸਾਰੀਆਂ ਮੀਂਹ ਤੇ ਝੱਖੜ ਝੋਲਾ ਸੀਗਾ ਤੇ ਰਾਹ ਦੇ ਜਿਹੜੇ ਸੀਨ ਆ ਉਹ ਆਪਾਂ ਨਾਲ ਵੀਡੀਓ 'ਚ ਐਡ ਕਰ ਦਿਆਂਗੇ। ਆਪਣੇ ਨਾਲ ਅੱਜ ਆਪਣਾ ਸਾਰਾ ਪਰਿਵਾਰ ਆਇਆ ਤੇ ਜਿਹੜੀ ਡਿਉਢੀ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਇਹ ਡਿਉਢੀ ਪਹਿਲਾਂ ਇੱਥੇ ਹੁੰਦੀ ਸੀ, ਆ ਲੰਗਰ ਹਾਲ ਦੇ ਕੋਲੇ ਸਾਹਮਣੇ ਇੱਥੇ। ਤੇ ਇੱਥੇ ਜਿੱਥੇ ਗੱਡੀਆਂ ਖੜੀਆਂ ਸਾਹਮਣੇ ਆਹ ਛੋਟਾ ਜਿਹਾ ਬਣਿਆ ਪਿੰਗਲਵਾੜਿਆਂ ਦਾ ਲਾਇਆ ਜਿਹੜਾ ਆਹ ਸਟਾਲ, ਇੱਥੇ ਡਿਊਟੀ ਹੁੰਦੀ ਸੀ ਪਹਿਲਾਂ ਆਹ ਜਗ੍ਹਾ ਤੇ। ਹੁਣ ਇੱਥੋਂ ਢਾਹ ਕੇ ਦੁਬਾਰੇ ਨਵੀਂ ਉਸਾਰੀ ਉਹ ਸਾਹਮਣੇ ਕਰਤੀ। ਸੁੰਦਰੀਕਰਨ ਦੇ ਨਾਂ ਦੇ ਉੱਤੇ ਪੁਰਾਣੀਆਂ ਇਮਾਰਤਾਂ ਜਿਹੜੀਆਂ ਉਹ ਢਾਈਆਂ ਜਾ ਰਹੀਆਂ। ਸਾਹਮਣੇ ਤਖਤ ਸਾਹਿਬ ਆ ਜੀ, ਆਪਾਂ ਉੱਧਰ ਵੀ ਚੱਲਾਂਗੇ। ਤਖਤ ਸਾਹਿਬ ਨੂੰ ਜਾਂਦਿਆਂ ਸੱਜੇ ਹੱਥ ਪਹਿਲਾ ਗੁਰਦੁਆਰਾ ਸਾਹਿਬ ਆ ਲਿਖਣਸਰ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਪੂਰੀ ਕਰਵਾਉਣ ਤੋਂ ਬਾਅਦ ਜਿਹੜੀ ਸਿਆਹੀ, ਕਾਗਜ਼ ਤੇ ਕਲਮਾਂ ਬਚੀਆਂ ਸਨ, ਉਹ ਇਸ ਸਰੋਵਰ ਦੇ ਵਿੱਚ ਪਵਾ ਦਿੱਤੀਆਂ ਸੀ। ਇਸੇ ਗੁਰਦੁਆਰਾ ਸਾਹਿਬ ਨੂੰ ਗੁਰੂ ਕੀ ਕਾਸ਼ੀ ਕਿਹਾ ਜਾਂਦਾ ਹੈ। ਸੰਗਤਾਂ ਇਸ ਗੁਰਦੁਆਰਾ ਸਾਹਿਬ ਆ ਕੇ 35 ਜਿਹੜੀ ਹੈ ਇੱਥੇ ਲਿਖਦੀਆਂ। ਮੰਨਿਆ ਜਾਂਦਾ ਕਿ ਇੱਥੇ 35 ਲਿਖਣ ਦੇ ਨਾਲ ਵਿੱਦਿਆ ਦੇ ਵਿੱਚ ਵਾਹਿਗੁਰੂ ਵੱਲੋਂ ਬਰਕਤ ਪੈਂਦੀ ਹੈ ਜੀ। ਸੋ ਹੁਣ ਤੁਹਾਨੂੰ ਦਿਖਾਉਣੇ ਆ ਸੰਗਤਾਂ ਜਿੱਥੇ 35 ਲਿਖਦੀਆਂ। ਇਹ ਉਹਨਾਂ 40 ਮਹਾਂਪੁਰਖਾਂ ਸਿੰਘਾਂ ਦੇ ਨਾਮ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਪੂਰੇ ਦਾ ਪੂਰਾ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਰਵਣ।
ਇਹ ਸਥਾਨ ਆ ਜੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਤਖਤ ਸਾਹਿਬ ਦੇ ਖੱਬੇ ਹੱਥ ਛੋਟੀ ਜਿਹੀ ਜਗ੍ਹਾ, ਇੱਥੇ ਸ਼ਸਤਰ ਪਏ ਹੁੰਦੇ ਆ। ਸਾਹਮਣੇ ਵਾਲੇ ਪਾਸੇ ਤਖਤ ਸਾਹਿਬ ਦੇਖ ਰਹੇ ਹੋ, ਨਾਲ ਛੋਟਾ ਜਿਹਾ ਗੁੰਬਦ ਮੰਜੀ ਸਾਹਿਬ ਦਾ ਤੇ ਇੱਧਰਲੇ ਪਾਸੇ ਦੋ ਕਰੀਰਾਂ ਦੇ ਦਰਖਤ ਲੱਗੇ ਹੋਏ ਆ ਜੀ। ਇੱਕ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਘੋੜਾ ਬੰਨ੍ਹਿਆ ਸੀ ਤੇ ਦੂਸਰੇ ਨਾਲ ਘੋੜੇ ਦੀ ਪਿਛਾੜੀ। ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਦੋ ਕਰੀਰਾਂ ਦੇ ਦਰਖਤ ਆ, ਇਹਨਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਘੋੜੇ ਬੰਨ੍ਹਿਆ ਕਰਦੇ ਸੀ। ਇਹ ਹੈ ਜੀ ਕਰੀਰ ਦਾ ਦਰਖਤ, ਜਿਹਦੇ ਨਾਲ ਮਹਾਰਾਜ ਆਪਣਾ ਘੋੜਾ ਬੰਨ੍ਹਦੇ ਸੀ। ਇੱਕ ਕਰੀਰ ਦਾ ਦਰਖਤ ਉੱਧਰਲੇ ਪਾਸੇ ਸਾਹਮਣੇ ਆ, ਉੱਥੇ ਪਛਾੜੀ ਬੰਨ੍ਹਿਆ ਕਰਦੇ ਸੀ। ਸੋ ਕਰੀਰਾਂ ਨੂੰ ਲੱਗਦੇ ਆ ਜੀ ਡੇਲੇ, ਇਸ ਟਾਈਮ ਬਹੁਤ ਡੇਲੇ ਲੱਗੇ ਹੋਏ ਇਹਨਾਂ ਨੂੰ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹਨਾਂ ਦਾ ਅਚਾਰ ਵੀ ਪੈਂਦਾ ਜੀ। ਇਹਨਾਂ ਦੇ ਫੁੱਲ ਤੁਹਾਨੂੰ ਦਿਖਾ ਦਿੰਨੇ ਆ ਜੋ ਇੱਧਰ ਵਾਲੇ ਤੇ ਬਹੁਤ ਸਾਰੇ ਲੱਗੇ ਹੋਏ ਆ। ਪੰਜਾਬ ਦੇ ਵਿੱਚੋਂ ਇਹ ਦਰਖਤ ਜਿਹੜਾ ਲੁਪਤ ਹੋ ਗਿਆ। ਇਹ ਹੁੰਦੇ ਆ ਜੀ ਫੁੱਲ ਕਰੀਰਾਂ ਦੇ, ਇਹਨਾਂ ਦੇ ਉੱਤੇ ਸ਼ਹਿਦ ਹੁੰਦਾ, ਮੱਖੀਆਂ ਬਹੁਤ ਸਾਰੀਆਂ ਆਉਂਦੀਆਂ ਸ਼ਹਿਦ ਦੀਆਂ ਇਹਨਾਂ ਦਰਖਤਾਂ ਦੇ ਉੱਤੇ। ਹੁਣ ਪੰਜਾਬ ਦੇ ਵਿੱਚੋਂ ਇਹ ਲੁਪਤ ਹੋ ਚੁੱਕੇ ਆ ਬਿਲਕੁਲ, ਟਾਵੇਂ ਟਾਵੇਂ ਮਿਲਦੇ ਆ। ਇਹਨੂੰ ਵੀ ਬਹੁਤ ਸਾਰੇ ਡੇਲੇ ਲੱਗੇ ਹੋਏ ਆ। ਚਲੇ ਗਏ। ਇਹ ਹੈ ਜੀ Baba deep Singh ji ਦਾ bhora Sahib. ਸੋ ਅੰਦਰ ਦੀਆਂ ਤਸਵੀਰਾਂ ਜੇ ਆਪਾਂ ਨੂੰ ਮਿਲ ਗਈਆਂ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਬੰਦੂਕ ਦਾ ਨਿਸ਼ਾਨਾ ਪਰਖ ਰਹੇ ਸੀ ਤਾਂ ਭਾਈ ਡੱਲੇ ਦੇ ਫੌਜੀ ਜਿਹੜੇ ਸੀ ਉਹ ਦੌੜ ਗਏ ਸੀ ਤੇ ਭਾਈ ਵੀਰ ਸਿੰਘ ਜੀ ਤੇ ਭਾਈ ਧੀਰ ਸਿੰਘ ਜੀ ਆਏ ਸੀ। ਸੋ ਇਹ ਉਹਨਾਂ ਦਾ ਗੁਰਦੁਆਰਾ ਸਾਹਿਬ ਆ ਜੀ ਸਿੰਘਾਂ ਦਾ। ਤਖਤ ਸਾਹਿਬ ਦੇ ਸੱਜੇ ਹੱਥ ਹੈ ਜੀ ਇਹ। ਤਖਤ ਸਾਹਿਬ ਦੇ ਖੱਬੇ ਹੱਥ ਬਾਬੇ ਡੱਲੇ ਦੀ ਸਮਾਧ ਬਣੀ ਹੋਈ ਆ। ਇਹ ਵਾਲੀ ਸਮਾਧ ਆ ਬਾਬੇ ਡੱਲੇ ਦੀ ਤੇ ਸਾਹਮਣੇ ਵਾਲੇ ਪਾਸੇ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ ਦਾ ਗੁਰਦੁਆਰਾ ਸਾਹਿਬ ਆ। ਆਪਾਂ ਕਰਵਾਉਣੀ ਸੀ ਦੇਗ ਜੀ ਇੱਥੇ ਤੇ ਪਰਿਵਾਰ ਸਾਰਾ ਅੱਗੇ ਚਲਿਆ ਗਿਆ।
ਇਤਿਹਾਸ ਦੇ ਵਿੱਚ ਜਿਹੜੀ ਥੱਲੇ ਲਾਈਨ ਲਿਖੀ ਹੋਈ ਹੈ ਕਿ ਇਨ ਪੁੱਤਰੋਂ ਕੇ ਸੀਸ ਪਰ ਵਾਰ ਦੀਏ ਸਤਚਾਰ, ਚਾਰ ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ।
ਫਿਰ ਵੀ ਲੇਟ ਮਾੜਾ ਮੋਟਾ ਗੱਡੀਆਂ ਦਾ।
ਇਹ ਸਤਰਾਂ ਮਹਾਰਾਜ ਜੀ ਨੇ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਦੇਵਾਂ ਜੀ ਨੂੰ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਕਹੀਆਂ ਸੀ ਜੀ। ਇਸ ਸਰੋਵਰ ਦਾ ਨਾਮ ਹੈ ਗੁਰੂਸਰ ਸਰੋਵਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1705 ਦੇ ਵਿੱਚ ਇੱਥੋਂ ਪੰਜ ਢਾਲਾਂ ਗਾਰ ਦੀਆਂ ਸੇਵਾ ਕਰਕੇ ਕੱਢ ਕੇ ਤੇ ਇਸ ਨੂੰ ਵਰ ਦਿੱਤਾ ਸੀ ਕਿ ਜੋ ਮਾਈ ਭਾਈ ਇੱਥੇ ਇਸ਼ਨਾਨ ਕਰੇਗਾ, ਉਹਨੂੰ ਪਲੇਗ ਦੀ ਬਿਮਾਰੀ ਤੋਂ ਰਾਹਤ ਮਿਲੂਗੀ। ਇਹ ਸਰੋਵਰ takhat sri damdama sahib ਦੇ ਖੱਬੇ ਪਾਸੇ ਮਸਤੂਆਣਾ ਗੁਰਦੁਆਰਾ ਤੇ ਤਖਤ ਸਾਹਿਬ ਦੇ ਵਿਚਕਾਰ ਮੌਜੂਦ ਹੈ ਜੀ। ਸਾਹਮਣੇ ਪਾਸੇ ਜਿਹੜੀ ਇਮਾਰਤ ਗੁਰਦੁਆਰਾ ਸਾਹਿਬ ਦੀ ਦੇਖ ਰਹੇ ਹੋ, ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਹੈ ਜੀ ਇਹ। ਸਾਹਮਣੇ ਜੀ ਗੁਰਦੁਆਰਾ ਬੇਰ ਸਾਹਿਬ, ਨਿਹੰਗਾਂ ਸਿੰਘਾਂ ਦੀ ਛਾਵਣੀ ਹੈ। ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ ਇੱਥੇ ਹੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਦਿਓ ਇਜਾਜ਼ਤ।